ਅੱਜ ਪੂਰੇ ਪੰਜਾਬ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਪੂਰੇ ਪੰਜਾਬ ਦੇ ਟੋਲ ਪਲਾਜ਼ੇ ਫ੍ਰੀ ਕਰਨ ਦਾ ਐਲਾਨ ਕੀਤਾ ਸੀ। ਬਾਰਾਂ ਵਜੇ ਦਾ ਸਮਾਂ ਸੀ ਔਰ ਪੂਰੀ ਤਰ੍ਹਾਂ ਟੋਲ ਪਲਾਜ਼ੇ ਜਿਹੜੇ ਆ ਉਹ ਫ੍ਰੀ ਹੋਣ ਦੀਆਂ ਤਸਵੀਰਾਂ ਨਜ਼ਰ ਆ ਰਹੀਆਂ ਨੇ। ਲੁਧਿਆਣੇ ਦਾ ਲਾਡੋਵਾਲ ਟੋਲ ਪਲਾਜ਼ਾ, ਜਿੱਥੇ ਬਿਲਕੁਲ ਲੁਧਿਆਣੇ ਦੇ ਲਾਡੋਵਾਲ ਟੋਲ ਪਲਾਜ਼ੇ ਨੂੰ ਫ੍ਰੀ ਕਰਾ ਦਿੱਤਾ ਗਿਆ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਆਗੂਆਂ ਵੱਲੋਂ, ਔਰ ਇਹ ਤਸਵੀਰਾਂ ਪੂਰੇ ਪੰਜਾਬ ਦੇ ਵਿੱਚ ਅੱਜ ਨਜ਼ਰ ਆਣਗੀਆਂ। ਦੋ ਦਿਨ ਤੱਕ ਇਹ ਟੋਲ ਪਲਾਜ਼ੇ ਬਿਲਕੁਲ ਫ੍ਰੀ ਹੋਣਗੇ। ਰਾਤ ਨੂੰ ਵੀ ਕਿਸਾਨ ਇੱਥੇ ਡਟੇ ਰਹਿਣਗੇ ਔਰ ਕੱਲ ਵੀ ਡਟੇ ਰਹਿਣਗੇ, ਕਿਉਂਕਿ shambhu border ਦੇ ਜਿਸ ਤਰ੍ਹਾਂ ਦੇ ਨਾਲ ਕਿਸਾਨਾਂ ਦੇ ਉੱਤੇ ਹਰਿਆਣਾ ਪੁਲਿਸ ਵੱਲੋਂ ਹੰਝੂ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ, ਕਿਉਂਕਿ shambhu border ਤੇ ਕਿਸਾਨ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਡਟੇ ਹੋਏ ਨੇ ਔਰ ਕਈ ਕਿਸਾਨ ਜ਼ਖਮੀ ਹੋਏ ਨੇ, ਇੱਕ ਕਿਸਾਨ ਸ਼ਹੀਦ ਹੋਇਆ। ਉਸੇ ਰੋਸ ਵਜੋਂ ਪੰਜਾਬ ਦੇ ਵਿੱਚ ਇਹ ਅੱਜ ਐਲਾਨ ਕੀਤਾ ਗਿਆ ਕਿ ਜਿਹੜੇ ਟੋਲ ਪਲਾਜ਼ੇ ਹੈ ਉਹਨਾਂ ਨੂੰ ਮੁਕੰਮਲ ਤੌਰ ਤੇ ਦੋ ਦਿਨ ਦੇ ਲਈ ਫ੍ਰੀ ਕਰ ਦਿੱਤਾ ਜਾਵੇ। ਸੋ ਇਹ ਕਾਲ ਦਿੱਤੀ ਗਈ ਸੀ ਔਰ ਜਿਹੜਾ ਵੀ ਹੁਣ ਲੁਧਿਆਣਾ ਤੋਂ ਲਾਡੋਵਾਲ ਟੋਲ ਪਲਾਜ਼ੇ ਤੋਂ ਨਿਕਲਦਾ ਤਾਂ ਤੁਹਾਨੂੰ ਕੋਈ ਵੀ ਪਰਚੀ ਕਟਾਉਣ ਦੀ ਲੋੜ ਨਹੀਂ ਔਰ ਇਹ ਸਿੱਧੀ ਨੈਸ਼ਨਲ ਹਾਈਵੇ ਜਲੰਧਰ ਨੂੰ ਜੁੜਦਾ, ਅੰਮ੍ਰਿਤਸਰ ਨੂੰ ਜੁੜਦਾ। ਔਰ ਇਹ ਤਸਵੀਰਾਂ ਕੁਝ ਦਿਨ ਪਹਿਲੇ ਵੀ ਨਜ਼ਰ ਆਈਆਂ ਸੀ ਜਦੋਂ ਟੋਲ ਪਲਾਜ਼ਾ ਫ੍ਰੀ ਕਰਵਾਇਆ ਗਿਆ ਸੀ ਕਿਸਾਨਾਂ ਵੱਲੋਂ, ਪਰ ਹੁਣ ਲਗਾਤਾਰ ਕਿਸਾਨਾਂ ਦੇ ਵਿੱਚ ਰੋਸ ਵੱਧਦਾ ਨਜ਼ਰ ਆ ਰਿਹਾ। ਚਾਹੇ ਸੰਯੁਕਤ ਕਿਸਾਨ ਮੋਰਚੇ ਦੀ ਗੱਲ ਕਰੀਏ, ਉਹਨਾਂ ਦੀ ਅਠਾਰਾਂ ਤਰੀਕ ਮੀਟਿੰਗ ਹੈ, ਪਰ ਹੁਣ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਇਹ ਇੱਕ ਵੱਡਾ ਫੈਸਲਾ ਲਿੱਤਾ ਗਿਆ, ਜਿਹੜਾ ਫੈਸਲਾ ਦੋ ਦਿਨ ਤੱਕ ਇਹ ਟੋਲ ਪਲਾਜ਼ੇ ਬਿਲਕੁਲ ਫ੍ਰੀ ਹੋਣਗੇ। ਸਭ ਤੋਂ ਮਹਿੰਗਾ ਟੋਲ ਪਲਾਜ਼ਾ ਲੁਧਿਆਣੇ ਦਾ ਲਾਡੋਵਾਲ ਟੋਲ ਪਲਾਜ਼ਾ। ਮੇਰੇ ਨਾਲ ਕਿਸਾਨ ਨੇ ਜਿਹੜੇ ਇੱਥੇ ਖੜੇ ਨੇ ਹੱਥਾਂ ਦੇ ਵਿੱਚ ਆਪਣੇ ਆਪਣੇ ਜਥੇਬੰਦੀ ਦੀਆਂ ਝੰਡੀਆਂ ਲੈ ਕੇ। ਅੱਜ ਦੀ ਤਸਵੀਰ ਜਿਹੜੀ ਹੈ, ਅੱਜ ਪੂਰੇ ਪੰਜਾਬ ਦੇ ਵਿੱਚ ਤੁਸੀਂ ਇਹ ਐਲਾਨ ਕੀਤਾ ਕਿ ਜਿਹੜੇ ਟੋਲ ਪਲਾਜ਼ੇ ਆ ਫ੍ਰੀ ਕਰ ਦਿੱਤੇ ਜਾਣਗੇ, ਕਿੰਨਾ ਕੁ ਰੋਸ਼ ਹੈ?
ਰੋਸ ਇੱਕ ਪਾਸੇ ਤਾਂ ਪਿਛਲੇ ਦੋ ਸਾਲ ਪਹਿਲਾਂ ਕੇਂਦਰ ਦੀ ਸਰਕਾਰ ਨੇ ਜਿਹੜੀਆਂ ਸਾਡੀਆਂ ਮੰਗਾਂ ਨੇ ਉਹ ਮੰਨ ਲਈਆਂ ਸੀਗੀਆਂ, ਪਰ ਉਹਨਾਂ ਨੇ ਉਹ ਮੰਗਾਂ ਨੂੰ ਲਾਗੂ ਨਹੀਂ ਕੀਤਾ। ਸਾਡੀਆਂ ਜਿਹੜੀਆਂ ਕੁਝ ਕਿਸਾਨ ਜਥੇਬੰਦੀਆਂ ਆਪਣਾ ਜਿਹੜਾ ਰੋਸ ਪ੍ਰਦਰਸ਼ਨ ਕਰਨ ਲਈ Delhi ਜਾ ਰਹੀਆਂ ਸੀਗੀਆਂ, ਤਾਂ ਉਹਨਾਂ ਨੂੰ ਇੱਥੇ ਹਰਿਆਣੇ ਦੇ ਬਾਰਡਰ ਦੇ ਉੱਤੇ ਰੋਕ ਕੇ ਉਹਨਾਂ ਦੇ ਉੱਤੇ ਕੱਲ ਤੁਸੀਂ ਦੇਖਿਆ ਤੇਰਾਂ ਤਰੀਕ ਨੂੰ ਬਹੁਤ ਤਸ਼ੱਦਦ ਢਾਇਆ, ਅੱਥਰੂ ਗੈਸ ਦੇ ਗੋਲੇ ਸੁੱਟੇ। ਉਹਦੇ ਤਹਿਤ ਜਿਹੜਾ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੇ ਫਿਰ ਫੈਸਲਾ ਕੀਤਾ ਕਿ ਜਿਹੜਾ ਇਹ ਅਣ ਮਨੁੱਖਾ ਜਿਹੜਾ ਤਸ਼ੱਦਦ ਇੱਥੋਂ ਦੀ ਭਾਵੇਂ ਕੇਂਦਰ ਦੀ ਸਰਕਾਰ ਹੋਵੇ ਭਾਵੇਂ ਹਰਿਆਣਾ ਦੀ ਸਰਕਾਰ ਹੋਵੇ ਲੋਕਾਂ ਦੇ ਉੱਤੇ ਢਾਹ ਰਹੀ ਆ, ਤਾਂ ਜਿਹੜੇ ਉਹਨਾਂ ਦੇ ਜਿਹੜੀਆਂ ਹੱਕੀ ਤੇ ਜਾਇਜ਼ ਮੰਗਾਂ ਨੇ ਉਹਨਾਂ ਦੀ ਹਮਾਇਤ ਤੇ ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਪੂਰੇ ਪੰਜਾਬ 'ਚ ਉਤਰੀ ਆ।
ਦੋ ਦਿਨ ਤੱਕ ਪੂਰੇ ਟੋਲ ਪਲਾਜ਼ਾ ਤੇ ਬੈਠੇ ਰਹੋਗੇ, ਰਾਤ ਨੂੰ ਵੀ?
ਅੱਜ ਪੂਰੇ ਬਾਰਾਂ ਵਜੇ ਅਸੀਂ ਇੱਥੋਂ ਟੋਲ ਫ੍ਰੀ ਕਰਤਾ ਸੀਗਾ ਤੇ ਕੱਲ ਸ਼ਾਮ ਪੰਜ ਵਜੇ ਤੱਕ ਲਗਾਤਾਰ ਦੋ ਦਿਨ ਦੀ ਕਾਲ ਆ ਭਾਰਤੀ ਕਿਸਾਨ ਯੂਨੀਅਨ।
ਰਾਤ ਨੂੰ ਵੀ?
ਹਾਂਜੀ ਬਿਲਕੁਲ, ਰਾਤ ਦੀ ਵੀ ਕਾਲ ਆ ਜੀ।
ਸੋ ਕੱਲ ਪੰਜ ਵਜੇ ਤੱਕ ਸ਼ਾਮ ਤੱਕ ਇਹ ਟੋਲ ਫ੍ਰੀ ਨੇ ਔਰ ਇਹ ਕਿਸਾਨਾਂ ਦੇ ਵਿੱਚ ਰੋਸ਼ ਵੇਖਣ ਨੂੰ ਮਿਲ ਰਿਹਾ। ਇਹ ਹਰ ਇੱਕ ਕੈਬਿਨ ਦੇ ਬਾਹਰ ਕਿਸਾਨ ਖੜੇ ਹੋ ਗਏ ਨੇ ਆਪਣੇ ਆਪਣੇ ਜਥੇਬੰਦੀ ਦੀ ਝੰਡੀਆਂ ਲੈ ਕੇ, ਔਰ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਰੋਸ਼ ਹੋਰ ਵਧੇਗਾ ਔਰ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਕਿਸਾਨ ਖੇਤਾਂ ਤੋਂ ਹਾਈਵੇ ਤੱਕ, ਹਾਈਵੇ ਤੋਂ ਜਿਹੜਾ ਇਹ ਉਹ ਸੜਕਾਂ ਤੇ ਪਿਛਲੇ ਕਈ ਦਿਨਾਂ ਤੋਂ ਉਤਰਿਆ ਹੋਇਆ, ਚਾਹੇ shambhu border ਦੀ ਗੱਲ ਕਰੀਏ, ਚਾਹੇ ਉਹ ਪੰਜਾਬ ਦੇ ਹਰ ਇੱਕ ਨੈਸ਼ਨਲ ਹਾਈਵੇ ਦੀ ਗੱਲ ਕਰੀਏ, ਕਿਉਂਕਿ ਪਿਛਲੇ ਦਿਨਾਂ ਵਿੱਚ ਬਾਰਾਂ ਵਜੇ ਤੋਂ ਚਾਰ ਵਜੇ ਤੱਕ ਸੰਯੁਕਤ ਕਿਸਾਨ ਮੋਰਚੇ ਵੱਲੋਂ ਨੈਸ਼ਨਲ ਹਾਈਵੇ ਜਾਮ ਕੀਤੇ ਗਏ ਸੀ। ਪੀਆਰਟੀਸੀ ਮੁਲਾਜ਼ਮਾਂ ਨੇ ਵੀ ਕਿਸਾਨਾਂ ਦੇ ਹੱਕਾਂ ਦੇ ਵਿੱਚ ਸਮਰਥਨ ਦਿੱਤਾ। ਕਈ ਪ੍ਰਾਈਵੇਟ ਬੱਸਾਂ ਬੰਦ ਰਹੀਆਂ, ਕਈ ਸਰਕਾਰੀ ਬੱਸਾਂ ਬੰਦ ਰਹੀਆਂ। ਲੋਕ ਖੱਜਲ ਖੁਆਰ ਜ਼ਰੂਰ ਹੋਏ, ਪਰ ਕਿਸਾਨ ਆਖਦੇ ਨੇ ਕਿ ਜਿਹੜੇ ਉਹ ਦੇਸ਼ ਦਾ ਢਿੱਡ ਭਰਦੇ ਨੇ, ਉਹ ਕਿਸਾਨਾਂ ਨੂੰ ਉਹਨਾਂ ਦਾ ਬਣਦਾ ਮੁੱਲ ਫਸਲਾਂ ਦਾ ਨਹੀਂ ਮਿਲਦਾ। ਕਈ ਤਰ੍ਹਾਂ ਦੀਆਂ ਮੰਗਾਂ ਕਿਸਾਨਾਂ ਦੀਆਂ ਨੇ, ਉਹ ਮੰਗਾਂ ਨੂੰ ਲੈ ਕੇ ਕਿਸਾਨ ਹੁਣ ਖੇਤਾਂ ਤੋਂ ਆਪਣੇ ਟਰੈਕਟਰ ਲਿਆ ਕੇ ਹਾਈਵੇ ਤੇ ਉਤਰ ਆਇਆ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਲੱਗਦਾ ਕਿ ਇਸੇ ਤਰ੍ਹਾਂ ਇਹ ਜਿਹੜੀਆਂ ਪ੍ਰਦਰਸ਼ਨ ਦੀਆਂ ਤਸਵੀਰਾਂ ਨੇ ਇਸੇ ਤਰ੍ਹਾਂ ਨਜ਼ਰ ਆਉਣਗੀਆਂ। ਕੈਬਿਨ ਖਾਲੀ ਪਏ ਨੇ। ਇਹ ਲੁਧਿਆਣਾ ਦੇ ਲਾਡੋਵਾਲ ਟੋਲ ਪਲਾਜ਼ੇ ਦੀਆਂ ਤਸਵੀਰਾਂ ਨੇ। ਕੋਈ ਵੀ ਹੁਣ ਤੁਸੀਂ ਲਾਡੋਵਾਲ ਟੋਲ ਪਲਾਜ਼ੇ ਤੋਂ, ਅਗਰ ਤੁਸੀਂ ਰਾਜਪੁਰੇ ਤੋਂ, ਖੰਨੇ ਤੋਂ, ਦੁਰਾਹਾ ਤੋਂ ਨਿਕਲਦੇ ਹੋ ਲੁਧਿਆਣੇ ਤੱਕ, ਲੁਧਿਆਣੇ ਤੋਂ ਤੁਸੀਂ ਜਦੋਂ ਲਾਡੋਵਾਲ ਟੋਲ ਪਲਾਜ਼ਾ ਆਓਗੇ ਜਾਂ ਤੁਸੀਂ ਬਰਨਾਲਾ ਫਿਰੋਜ਼ਪੁਰ ਤੋਂ ਆ ਰਹੇ ਹੋ ਜਲੰਧਰ ਦੇ ਵੱਲ, ਅੰਮ੍ਰਿਤਸਰ ਦੇ ਵੱਲ, ਤਾਂ ਤੁਸੀਂ ਲਾਡੋਵਾਲ ਟੋਲ ਪਲਾਜ਼ੇ ਤੋਂ ਦੋ ਦਿਨ ਤੱਕ ਬਿਲਕੁਲ ਫ੍ਰੀ ਨਿਕਲੋਗੇ। ਇੱਥੇ ਤੁਹਾਨੂੰ ਕੋਈ ਪਰਚੀ ਕਟਵਾਉਣ ਦੀ ਲੋੜ ਨਹੀਂ। ਸਿਸਟਮ ਬਿਲਕੁਲ ਬੰਦ ਕਰ ਦਿੱਤੇ ਗਏ ਨੇ ਮੁਲਾਜ਼ਮਾਂ ਵੱਲੋਂ ਔਰ ਕਿਸਾਨਾਂ ਨੇ ਜਿਹੜੇ ਮੁਲਾਜ਼ਮ ਸੀ ਇੱਥੇ ਬੈਠੇ ਹੋਏ ਸੀ ਉਹਨਾਂ ਨੂੰ ਇੱਥੋਂ ਉਠਵਾ ਦਿੱਤਾ ਔਰ ਦੋ ਦਿਨ ਤੱਕ ਲਾਡੋਵਾਲ ਟੋਲ ਪਲਾਜ਼ਾ ਬਿਲਕੁਲ ਮੁਕੰਮਲ ਤੌਰ ਤੇ ਕੱਲ ਸ਼ਾਮ ਪੰਜ ਵਜੇ ਤੱਕ ਇਹ ਬੰਦ ਰਹੇਗਾ।
ਜਦੋਂ ਜਦੋਂ ਮੀਟਿੰਗ ਚੱਲਣੀ ਆ, ਉਹਦਾ ਰਿਜ਼ਲਟ ਨਹੀਂ ਆਉਂਦਾ ਜਦ ਤੱਕ ਇਹ ਬੰਦ ਰਹੂਗਾ।
ਅਸੀਂ ਜਿਹੜੇ ਵੱਡੇ ਆਗੂ ਹੈ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਔਰ ਨਾਲ ਨਾਲ
ਤੇ ਅਸੀਂ ਆਪਣੇ ਸੰਘਰਸ਼ ਲਈ ਤਿਆਰ ਆ ਤੇ ਸਾਡੀਆਂ ਤਰਪਾਲਾਂ ਟਰਾਲੀਆਂ
ਚੌਵੀ ਘੰਟੇ ਇੱਥੇ ਧਰਨਾ ਚੱਲੂਗਾ?
ਜਿਹੜਾ ਇਹ
ਚੌਵੀ ਘੰਟੇ, ਚੌਵੀ ਘੰਟੇ ਰਾਤ ਨੂੰ ਚੱਲੂ, ਇੱਥੇ ਲੰਗਰ ਪਾਣੀ ਵੀ ਬਣੂ, ਪੂਰਾ ਚੱਲੂਗਾ ਜੀ।
ਟੋਲ ਪਲਾਜ਼ੇ ਹੈ ਪੂਰੇ ਪੰਜਾਬ ਦੇ ਵਿੱਚ,
ਹਾਂ, ਲੱਗਦਾ ਕਿ ਵੀ ਮੀਟਿੰਗ ਜਿਹੜੀ ਉਸ ਦੇ ਵਿੱਚ ਕੋਈ ਨਾ ਕੋਈ ਸਹਿਮਤੀ
ਅਗਰ ਬੰਦ ਦਾ ਐਲਾਨ ਕੀਤਾ ਤਾਂ ਕੱਲ ਸ਼ਾਮ ਨੂੰ ਪੰਜ ਵਜੇ ਤੱਕ ਇਹ ਟੋਲ ਪਲਾਜ਼ੇ ਬੰਦ ਰਹਿਣਗੇ, ਪਰ ਰਾਤ ਨੂੰ ਕਿਹੋ ਜਿਹਾ ਇੱਥੇ ਮਾਹੌਲ ਹੋਏਗਾ?
ਮੀਟਿੰਗ ਦੇ ਅਸੀਂ ਤਾਂ ਸੋ ਸਾਨੂੰ ਫੈਸਲਾ ਆਊ ਸਟੇਟ
ਕਿਸਾਨ ਜਥੇਬੰਦੀਆਂ ਇੱਥੇ ਲੰਗਰ ਇੱਥੇ ਹੀ ਪਕਾਉਣਗੀਆਂ ਔਰ ਰਾਤ ਨੂੰ ਜਿਹੜੀਆਂ ਗੱਡੀਆਂ ਨਿਕਲਣਗੀਆਂ ਉਹ ਵੀ ਕੀ ਫ੍ਰੀ ਨਿਕਲਣਗੀਆਂ?
ਪਰ ਮਨਾਵਾਂਗੇ ਇਹਨਾਂ ਨੂੰ, ਬੰਦ ਮਨਾਵਾਂਗੇ। ਦੋ ਹਜ਼ਾਰ ਚੌਵੀ ਇਲੈਕਸ਼ਨ ਸੈਂਟਰ ਆ, ਇਹ ਸਾਰੇ ਲੋਕ ਕਿਉਂਕਿ ਜਿਹੜਾ ਸਾਡਾ ਕੱਲ ਕਿਸਾਨ ਸ਼ਹੀਦ ਹੋਏ ਆ, ਉਹਦੇ ਤੇ ਲੋਕਾਂ ਦੇ ਵਿੱਚ ਬਹੁਤ ਵੱਡਾ ਰੋਸ ਆ।
ਅਸੀਂ ਜਿਹੜੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਆਗੂ ਹੈ
ਇਹ ਟੋਲ ਤੇ ਜਿਹੜਾ ਵੱਧ ਵੀ ਸਕਦਾ ਇਹ?
ਉਹਨਾਂ ਦੇ ਨਾਲ ਲਗਾਤਾਰ ਅਸੀਂ ਗੱਲ ਨਾਲ ਨਾਲ ਕਰ ਰਹੇ ਹਾਂ ਔਰ ਉਹ ਉਹਨਾਂ ਦਾ ਕੀ ਆਖਣਾ ਹੈ।
ਫਿਲਹਾਲ ਦੋ ਦਿਨ ਲਈ ਹੈ ਜੀ, ਤੇ ਉਦੋਂ ਬਾਅਦ ਦਾ ਐਕਸ਼ਨ ਅਗਲਾ ਆਊ।
ਬਹੁਤ ਬਹੁਤ ਧੰਨਵਾਦ ਜੀ।
ਗੁਰਪ੍ਰੀਤ ਜੀ, ਕਿਵੇਂ ਤੁਸੀਂ ਅੱਜ ਪੂਰਾ ਟੋਲ ਇਹ ਫ੍ਰੀ ਕਰਾ ਦਿੱਤਾ, ਪੂਰੇ ਪੰਜਾਬ ਦੇ ਵਿੱਚ ਇਹ ਤਸਵੀਰਾਂ ਨਜ਼ਰ ਆ ਰਹੀਆਂ ਨੇ, ਇਹ ਕੱਲ ਕਿੰਨੇ ਵਜੇ ਤੱਕ ਟੋਲ ਫ੍ਰੀ ਰਹਿਣਗੇ?
ਇਹ ਜੀ ਕੱਲ ਸ਼ਾਮ ਤੱਕ, ਕੱਲ ਅੱਜ ਹੁਣ ਅਸੀਂ ਬਾਰਾਂ ਵਜੇ ਤੋਂ ਇਹ ਇੱਥੇ ਗਿਆਰਾਂ ਵਜੇ ਤੋਂ ਕਿਤੇ ਬਾਰਾਂ ਤੋਂ ਸ਼ੁਰੂ ਹੋ ਗਿਆ ਵਾ। ਇਹ ਕੱਲ ਸ਼ਾਮ ਤੱਕ ਜਦੋਂ ਤੱਕ ਪੂਰਾ ਉਧਰੋਂ ਮੀਟਿੰਗ ਦਾ ਸਮਾਂ ਨਹੀਂ ਆਉਂਦਾ ਸਾਡੀ ਸਟੇਟ ਕਮੇਟੀ ਦਾ ਉੱਪਰ। ਕੱਲ ਦੋ ਦਿਨ ਦੀ ਇਹ ਕਾਲ ਆਈ ਆ ਕਿ ਦੋ ਦਿਨ ਪੰਜਾਬ ਦੇ ਤੇ ਟੋਲ ਪਲਾਜ਼ੇ, ਜਿਹਦੇ ਵਿੱਚ ਲੁਧਿਆਣੇ 'ਚ ਆ ਪੂਰੇ ਪੰਜਾਬ ਦਾ ਲਾਡੋਵਾਲ ਟੋਲ ਟੈਕਸ ਜਿੱਥੇ ਆਪਾਂ ਖੜੇ ਆ, ਇਹ ਤਾਂ ਨਾਲ ਹੈ ਹੀ ਹੈ ਹੀ, ਬਾਕੀ ਸਾਰੇ ਪੰਜਾਬ ਦੇ।
ਟਾਈਮ ਵੱਧ ਸਕਦਾ ਇਹਦਾ ਮਤਲਬ?
ਨਹੀਂ, ਟਾਈਮ ਅਜੇ ਵੱਧ ਨਹੀਂ ਸਕਦਾ। ਮੈਂ ਤੁਹਾਨੂੰ ਇਹ ਦੱਸ ਰਿਹਾ ਵਾਂ ਕਿ ਸਟੇਟ ਕਮੇਟੀ ਦੀ ਜੋ ਕਾਲ ਆਉਣੀ ਆ। ਹੁਣ ਤਿੰਨ ਬੀਜੇਪੀ ਦੇ ਲੀਡਰਾਂ ਦੇ ਘਰ ਘੇਰੇ ਅੱਜ, ਜਿਹ 'ਚ ਕੈਪਟਨ ਅਮਰਿੰਦਰ ਸਿੰਘ ਦਾ ਘਰ ਆ, ਜਿਹ 'ਚ ਸੁਨੀਲ ਜਾਖੜ ਜੋ ਪੰਜਾਬ ਦਾ ਬੀਜੇਪੀ ਦਾ ਪ੍ਰਧਾਨ ਆ ਉਹਦਾ ਘਰ ਆ, ਤੀਸਰਾ ਕੇਵਲ ਢਿੱਲੋਂ ਬਰਨਾਲੇ ਦਾ ਘਰ ਆ। ਉਹਨਾਂ ਦੇ ਘਰਾਂ ਨੂੰ ਘੇਰਾ ਪਾਇਆ ਹੋਇਆ ਵਾ ਤੇ ਉਹ ਰੋਸ ਦੱਸ ਰਿਹਾ ਸਰਕਾਰ ਨੂੰ ਕਿ ਭਾਈ ਲੋਕਾਂ ਦੀਆਂ, ਕਿਸਾਨਾਂ ਮਜ਼ਦੂਰਾਂ ਦੀ ਮੰਗਾਂ ਮੰਨ ਲਓ, ਨਹੀਂ ਦੋ ਹਜ਼ਾਰ ਚੌਵੀ ਆ ਗਈ ਨੇੜੇ ਤੇ ਤੁਹਾਨੂੰ ਉਹ ਹਾਲ ਕਰਾਂਗੇ ਜੋ ਲੋਕ ਤੁਹਾਨੂੰ ਤੁਹਾਨੂੰ ਪਿੰਡਾਂ 'ਚ ਨਹੀਂ ਵੜਨ ਦੇਣਗੇ।
ਅੱਛਾ ਗੁਰਪ੍ਰੀਤ ਜੀ, ਰਾਤ ਨੂੰ ਇੱਥੇ ਹੀ ਜਿੰਨੇ ਹੈਗੇ ਨੇ ਕਿਸਾਨ ਜਥੇਬੰਦੀਆਂ ਦੇ ਆਗੂ, ਇੱਥੇ ਹੀ ਲੰਗਰ ਪੱਕੇਗਾ, ਰਾਤ ਨੂੰ ਜਿਹੜੀਆਂ ਗੱਡੀਆਂ ਨਿਕਲਣਗੀਆਂ ਉਹ ਵੀ ਫ੍ਰੀ।
ਸਾਰੀਆਂ ਜੀ ਹੁਣ ਫ੍ਰੀ ਚੱਲਣਗੀਆਂ, ਇੱਥੇ ਹੀ ਲੰਗਰ ਲੱਗੂਗਾ, ਇੱਥੇ ਹੀ ਲੰਗਰ ਚੱਲੂਗਾ ਤੇ ਇੱਥੇ ਹੀ ਅਸੀਂ ਜਦੋਂ ਸਾਨੂੰ ਕੱਲ ਦੀ ਜਿਹੜੀ ਐਸਕੇਐਮ ਦੀ ਮੀਟਿੰਗ ਆ ਤੇ ਨਾਲ ਅੱਜ ਐਸਕੇਐਮ ਦੀ ਮੀਟਿੰਗ ਆ, ਕੱਲ ਨੂੰ ਸਰਕਾਰ ਨਾਲ ਮੀਟਿੰਗ ਆ, ਜੇ ਉਹਦਾ ਸਿੱਟਾ ਨਾ ਨਿਕਲਿਆ, ਉਹ ਤਾਂ ਸਾਡੇ ਸੂਬਾ ਪ੍ਰਧਾਨ ਜੀ ਨੇ ਕੱਲ ਹੀ ਐਲਾਨ ਕਰਤਾ ਸੀ ਕਿ ਦੋ ਦਿਨ ਅਸੀਂ ਇਹ ਵੇਟ ਕਰਨੀ ਆ ਟੋਲ ਪਲਾਜ਼ੇ ਬੰਦ ਕਰਕੇ, ਨਹੀਂ ਤਾਂ ਫਿਰ ਅਗਲੇ ਐਕਸ਼ਨ ਲਈ ਸਰਕਾਰ ਤਿਆਰ ਰਹੇ।
ਥੋੜੇ ਥੋੜੇ ਸ਼ਬਦਾਂ ਦੇ ਵਿੱਚ, ਖੇਤਾਂ ਤੋਂ ਕਿਸਾਨ ਹਾਈਵੇ ਤੇ ਨਿਕਲ ਆਇਆ, ਇੱਕ ਵਾਰ ਫਿਰ ਉਹ ਤਸਵੀਰ ਨਜ਼ਰ ਆ ਰਹੀ ਹੈ। ਦੋ ਸਾਲ ਪਹਿਲੇ, ਤਿੰਨ ਸਾਲ ਪਹਿਲੇ ਮੈਂ ਵੀ ਰਿਪੋਰਟਿੰਗ ਕੀਤੀ, ਕਾਫੀ ਉੱਥੇ ਜਦੋਜਹਿਦ ਹੋਈ, ਤਿੰਨ ਖੇਤੀ ਕਾਨੂੰਨ ਰੱਦ ਹੋਏ। ਥੋੜੇ ਸ਼ਬਦਾਂ ਦੇ ਵਿੱਚ, ਕਿਸਾਨ ਖੇਤਾਂ ਨੂੰ ਵਾਪਸ ਕਦੋਂ ਪਰਤੂਗਾ? ਲੱਗਦਾ ਕਿ ਸਰਕਾਰ ਮੰਗਾਂ ਮੰਨ ਲੇਗੀ?
ਦੇਖੋ, ਕਿਸਾਨ ਖੇਤਾਂ ਨੂੰ ਪਰਤੇ ਕੀ ਆ, ਕਿਉਂਕਿ ਅੱਜ ਹਾਲਾਤ ਇਹ ਬਣੇ ਪਏ ਆ, ਕਿਸੇ ਦਾ ਸ਼ੌਂਕ ਨਹੀਂ ਆ ਕੇ ਘਰ-ਬਾਰ ਛੱਡ ਕੇ ਠੰਡੀਆਂ ਰਾਤਾਂ ਦੇ ਵਿੱਚ ਬਾਹਰ ਰਹਿਣਾ ਘਰਾਂ ਤੋਂ। ਕਿਸਾਨ ਸ਼ਹੀਦੀਆਂ ਸਾਢੇ ਸੱਤ ਸੌ ਉਦੋਂ ਕਿਸਾਨ ਸ਼ਹੀਦ ਹੋਏ ਆ, ਪਰ ਇਸ ਮਾੜੀ, ਇਸ ਲੋਕਤੰਤਰ, ਇਸ ਡੈਮੋਕ੍ਰੇਸੀ ਕਰਨ ਵਾਲੀ ਇਹ ਗੱਲਾਂ ਵੱਡੀਆਂ। ਜਿਹੜੇ ਕਾਰਪੋਰੇਟ ਘਰਾਣੇ ਆ ਉਹਨਾਂ ਲਈ ਤਾਂ ਪੰਜ ਲੱਖ ਕਰੋੜ ਦੇ ਟੈਕਸ ਮਾਫ ਹੋ ਗਏ, ਦਸ ਲੱਖ ਕਰੋੜ ਦਾ ਕਾਰਪੋਰੇਟ ਘਰਾਣਿਆਂ ਬਾਨੀ ਦਾ ਕਰਜ਼ਾ ਮਾਫ ਹੋ ਗਿਆ। ਜਿਹੜੇ ਲੋਕ ਤੁਹਾਡੇ ਪੂਰੇ ਦੇਸ਼ ਦਾ ਅਨਾਜ ਨਾਲ ਢਿੱਡ ਭਰਦੇ ਆ ਤੇ ਉਹਨਾਂ ਦਾ ਕੋਈ ਕਰਜ਼ਾ ਹੀ ਨਹੀਂ ਮਾਫ ਹੋ ਰਿਹਾ।
ਚਲੋ ਹਾਂ ਕਿਸਾਨ,
ਸੋ ਇਸ ਕਰਕੇ ਅਸੀਂ ਪੂਰੀ ਤਿਆਰੀ ਆ, ਕੱਲ ਦਾ ਦੋ ਦਿਨ ਦਾ ਇਹ ਟੋਲ ਤੇ ਉਦੋਂ ਬਾਅਦ ਅਗਲਾ ਐਕਸ਼ਨ ਸਾਡਾ Delhi.
ਚਲੋ ਦੋ ਦਿਨ ਤੱਕ ਲੁਧਿਆਣੇ ਦਾ ਲਾਡੋਵਾਲ ਟੋਲ ਪਲਾਜ਼ਾ, ਪੂਰੇ ਪੰਜਾਬ ਦੇ ਵਿੱਚ ਜਿੰਨੇ ਵੀ ਟੋਲ ਪਲਾਜ਼ੇ ਆ ਉਹ ਬਿਲਕੁਲ ਫ੍ਰੀ ਹੋਣਗੇ। ਕੋਈ ਵੀ ਅਗਰ ਪੰਜਾਬ ਦੇ ਕਿਸੇ ਵੀ ਟੋਲ ਪਲਾਜ਼ੇ ਤੋਂ ਨਿਕਲਦਾ ਤਾਂ ਤੁਹਾਨੂੰ ਕੋਈ ਪਰਚੀ ਕਟਵਾਉਣ ਦੀ ਲੋੜ ਨਹੀਂ। ਔਰ ਸਭ ਤੋਂ ਮਹਿੰਗਾ ਟੋਲ ਪਲਾਜ਼ਾ, ਸਿਸਟਮ ਬੰਦ ਪਿਆ, ਹੁਣ ਇਸ ਕੰਪਿਊਟਰ ਦੇ ਉੱਤੇ ਤੁਹਾਡੀ ਪਰਚੀ ਨਹੀਂ ਕੱਟੀ ਜਾਣੀ, ਨਾ ਤੁਹਾਡਾ ਟੈਗ ਜਿਹੜਾ ਟੈਗ ਹੁੰਦਾ ਉੱਪਰ ਗੱਡੀ ਦੇ ਉੱਤੇ ਲੱਗਿਆ ਹੁੰਦਾ ਫਾਸਟ ਟੈਗ, ਉਹ ਵੀ ਉਸ ਦੇ ਵਿੱਚੋਂ ਵੀ ਤੁਹਾਡੇ ਪੈਸੇ ਨਹੀਂ ਕੱਟੇ ਜਾਣਗੇ। ਇਹ ਤਸਵੀਰਾਂ ਕਿਸਾਨਾਂ ਦੇ ਪ੍ਰਦਰਸ਼ਨ ਦੀਆਂ ਨੇ, ਕਿਸਾਨਾਂ ਦੇ ਰੋਸ ਦੀਆਂ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਲੱਗਦਾ ਕਿ ਕਿਸਾਨਾਂ ਦਾ ਜਿਹੜਾ ਰੋਸ ਹੈ ਉਹ ਰੁਕਣ ਵਾਲਾ ਨਹੀਂ ਹੈ। ਜਦ ਤੱਕ ਕੇਂਦਰ ਸਰਕਾਰ ਇਹਨਾਂ ਦੀਆਂ ਮੰਗਾਂ ਨਹੀਂ ਮੰਨਦੀ ਤਾਂ ਇਸੇ ਤਰ੍ਹਾਂ ਕਿਸਾਨ ਖੇਤਾਂ ਤੋਂ ਸੜਕਾਂ ਤੇ ਉਤਰਦਾ ਵੇਖਣ ਨੂੰ ਮਿਲੇਗਾ। ਜਿੰਨੇ ਵੀ ਟਰੈਕਟਰ ਹੈ, ਜਿੰਨੀਆਂ ਵੀ ਟਰਾਲੀਆਂ ਨੇ, ਉਹਨੂੰ ਖੇਤਾਂ ਤੋਂ ਸੜਕਾਂ ਤੇ ਆ ਚੁੱਕੀਆਂ ਨੇ ਔਰ ਲਗਾਤਾਰ ਪਿਛਲੇ ਕਈ ਦਿਨਾਂ ਤੋਂ ਸੜਕਾਂ ਦੇ ਉੱਤੇ, ਹਾਈਵੇ ਦੇ ਉੱਤੇ ਇਹ ਟਰਾਲੀਆਂ, ਇਹ ਹੱਥਾਂ ਦੇ ਵਿੱਚ ਜਥੇਬੰਦੀਆਂ ਦੀਆਂ ਝੰਡੀਆਂ ਲੈ ਕੇ ਕਿਸਾਨ ਸੜਕਾਂ ਤੇ ਨਜ਼ਰ ਆ ਰਹੇ ਆ। ਦਰੀਆਂ ਵਿਛਾ ਦਿੱਤੀਆਂ ਗਈਆਂ ਨੇ ਇਸ ਟੋਲ ਪਲਾਜ਼ੇ ਤੇ। ਆਉਣ ਵਾਲੇ ਦਿਨਾਂ ਦੀ ਤਸਵੀਰ ਅਸੀਂ ਤੁਹਾਨੂੰ ਸਾਂਝੀ ਕਰਦੇ ਰਵਾਂਗੇ, ਪਰ ਅੱਜ ਦੀ ਤਸਵੀਰ ਇਹ ਹੈ ਕਿ ਸਿਲੰਡਰ ਟਰਾਲੀ ਤੋਂ ਲਾਹ ਦਿੱਤਾ ਗਿਆ ਔਰ ਜਿਹੜੇ ਖਾਣ ਪੀਣ ਦਾ ਸਮਾਨ ਹੈ ਉਹ ਇਕੱਠਾ ਹੋਣਾ ਸ਼ੁਰੂ ਹੋ ਚੁੱਕਿਆ। ਹੁਣ ਇੱਥੇ ਲੰਗਰ ਪੱਕੇਗਾ ਦੋ ਦਿਨ ਦੇ ਲਈ। ਦੋ ਦਿਨ ਦੇ ਲਈ ਇਹ ਟੋਲ ਪਲਾਜ਼ਾ ਬਿਲਕੁਲ ਫ੍ਰੀ ਕਰਵਾ ਦਿੱਤਾ ਗਿਆ ਕਿਸਾਨਾਂ ਵੱਲੋਂ। ਕੱਲ ਸ਼ਾਮ ਨੂੰ ਪੰਜ ਵਜੇ ਤੱਕ ਇਹ ਟੋਲ ਪਲਾਜ਼ਾ ਫ੍ਰੀ ਹੋਏਗਾ, ਪਰ ਇੱਕ ਮੀਟਿੰਗ ਜ਼ਰੂਰ ਹੋਏਗੀ ਕੱਲ। ਉਸ ਮੀਟਿੰਗ ਦੇ ਵਿੱਚ ਕੀ ਵਿਚਾਰ ਵਟਾਂਦਰਾ ਕੀਤਾ ਜਾਂਦਾ? ਅਗਰ ਉਸ ਮੀਟਿੰਗ ਦੇ ਵਿੱਚ ਇਹ ਕਿਹਾ ਜਾਂਦਾ ਕਿ ਟੋਲ ਹੋਰ ਅੱਗੇ ਵਧਾਓ ਇਸ ਦਾ ਟਾਈਮ, ਇਹ ਕਿਸਾਨ ਇਸੇ ਤਰ੍ਹਾਂ ਬੈਠੇ ਰਹਿਣਗੇ। ਮੈਂ ਦੁਬਾਰਾ ਫੇਰ ਹਾਜ਼ਰ ਹੋਵਾਂਗਾ, ਇਜਾਜ਼ਤ ਦਿਓ ਮੇਰੇ ਕੈਮਰਾਮੈਨ ਗੁਰਦੇਵ ਦੇ ਨਾਲ। ਧੰਨਵਾਦ।